ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥਸ ਚੈਨਲ ਤੇ। ਤੇ ਹੋਰ ਜੀ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਅੱਜ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਚੁੰਨੀ 70-70 ਵਾਲੀ। ਬਹੁਤ ਸੋਹਣੇ ਕਲਰ ਡਿਜ਼ਾਈਨ ਆਏ, ਮੈਨੂੰ 20 ਚੁੰਨੀਆਂ ਹੀ ਮਿਲ ਗਈਆਂ ਬਾਈ ਉਹਨਾਂ ਦੇ, ਬਸ ਇੰਨੀਆਂ ਹੀ ਸੀ, ਸਾਰੀਆਂ ਹੀ ਮੈਂ ਲੈ ਆਈ। ਉਹ ਕਹਿੰਦੇ ਹੋਰ ਲੈ ਕੇ ਆਵਾਂਗੇ, ਫਿਰ ਆਪਾਂ ਹੋਰ ਲਿਆਵਾਂਗੇ, ਕਿਉਂਕਿ ਇਹ ਚੁੰਨੀਆਂ ਦੀ ਡਿਮਾਂਡ ਵਾਲੀ ਹੈ। ਕਿਉਂਕਿ ਹੁਣ ਜਿਵੇਂ ਗਰਮੀ ਦੇ ਵਿੱਚ ਘਰਾਂ 'ਚ ਭੈਣਾਂ ਕੰਮ ਕਰਦੀਆਂ, ਇਹਦੇ ਨਾਲ ਵਧੀਆ ਮੂੰਹ ਮਾਂਹ ਵੀ ਮੁੜਕਾ ਸਾਫ਼ ਹੋ ਜਾਂਦਾ। ਬਾਕੀ ਫੇਸ 'ਤੇ ਬੰਨੀ ਜਾਂਦੀ ਹੈ ਇਹ ਚੁੰਨੀ ਬਈ, ਵਧੀਆ ਚੀਜ਼ ਹੈ ਇਹ। ਮਰਫ ਇਹਦੇ ਵਾਂਗੂ ਜੀ, ਸੌਰੀ, ਮਫਰਲ ਵਾਂਗੂ। ਰੇਟ ਹੈ ਜੀ ਇਹਦਾ 70 ਰੁਪਈਏ। ਬਹੁਤ ਸੋਹਣੇ ਕਲਰ ਡਿਜ਼ਾਈਨ ਆਏ ਆ। ਪਹਿਲਾਂ ਜੀ ਮੈਂ ਦੋ ਵਾਰੀ ਵੀਡੀਓ ਪਾਉਂਦੀ ਪਾਉਂਦੀ ਨੇ ਵਿੱਚੋਂ ਬੰਦ ਕੀਤੀ, ਕਿਉਂਕਿ ਕਸਟਮਰ ਆ ਗਏ ਸੀ, ਤਾਂ ਕਰਕੇ ਹੁਣ ਮੈਂ ਕਿਹਾ ਜਲਦੀ ਜਲਦੀ ਵੀਡੀਓ ਫੇਰ ਪਾ ਦਾਂ, ਤੇ ਕਸਟਮਰਾਂ ਦਾ ਪਤਾ ਨਹੀਂ ਬਈ ਕਦੋਂ ਆ ਜੇ, ਕਿਉਂਕਿ ਹੁਣ ਲੀੜੇ ਕੱਪੜੇ ਦਾ ਹੀ ਟਾਈਮ ਹੈ ਬਈ, ਹੈ ਨਾ। ਆ ਦੇਖੋ ਜੀ, ਪੂਰੀ ਵਧੀਆ ਚੁੰਨੀ ਹੈ ਬਈ ਇਹ, ਬਹੁਤ ਸੋਹਣੇ ਸੋਹਣੇ ਕਲਰ ਡਿਜ਼ਾਈਨ। ਦੇਖੋ ਜੀ ਕਿੰਨਾ ਸੋਹਣਾ ਕਲਰ ਹੈ। 70 ਰੁਪਏ ਰੇਟ ਹੈ ਜੀ ਇਹਦਾ ਚੁੰਨੀ ਦਾ। ਇਹਦੇ ਵਿੱਚ ਵਾਧੂ ਕਲਰ ਡਿਜ਼ਾਈਨ ਆ ਗਿਆ ਜੀ। ਦੇਖੋ ਕਿੰਨਾ ਸੋਹਣਾ ਕਲਰ ਹੈ ਚੁੰਨੀ ਦਾ। ਦੇਖੋ ਕਿੰਨਾ ਸੋਹਣਾ ਕਲਰ ਹੈ ਜੀ ਚੁੰਨੀ ਦਾ। ਬਾਹਲਾ ਵਧੀਆ ਸੌਫਟ ਕੱਪੜਾ ਹੈ ਬਈ ਇਹ, ਮੜਕਾ ਮੜਕਾ ਪੂੰਝਣ ਨੂੰ ਬਹੁਤ ਵਧੀਆ ਚੀਜ਼ ਹੈ, ਬਹੁਤ ਸੌਫਟ ਕੱਪੜਾ ਹੈ ਇਹ। ਆ ਦੇਖੋ ਜੀ ਲਾਈਟ ਜੇ ਕਲਰ, ਕਿਉਂਕਿ ਬਈ ਫਿੱਕੇ ਕਲਰ ਵੀ ਚੱਲਦੇ ਆ ਇਹ 'ਚ। ਇਹ ਬਸ ਮੈਨੂੰ ਦੋ ਹੀ ਮਿਲੀਆਂ। ਇਹ ਵੀ ਬਹੁਤ ਸੋਹਣਾ ਕਲਰ ਹੈ ਬਈ। ਚੁੰਨੀ ਬਈ ਪੂਰੀ ਡਬਲ ਹੀ ਹੈ ਇਹ, ਕੋਈ ਛੋਟੀ ਚੁੰਨੀ ਹੈ ਨਹੀਂ ਗੀ। ਇੱਕ ਇਹ ਚਾਹ ਕਲਰ ਆ ਗਿਆ ਜੀ, ਇੱਕ ਆ ਗਿਆ ਜੀ ਆਹ ਕਲਰ। ਆ ਗਿਆ ਜੀ। ਆਹੀ ਪਈਆਂ ਜੀ ਸਾਰੀਆਂ ਇਹ, ਬਸ ਇਹਨਾਂ 'ਚ ਆਹੀ ਕਲਰ ਆਉਂਦੇ ਹੁੰਦੇ ਆ। ਰੇਟ ਹੈ ਜੀ ਇਹਨਾਂ ਦਾ 70-70 ਰੁਪਈਏ।
ਦੇਖੋ ਜੀ ਕਿੱਡਾ ਸੋਹਣਾ ਕਲਰ ਡਿਜ਼ਾਈਨ। ਰੇਟ ਹੈ ਜੀ ਇਹਨਾਂ ਦਾ 70-70। ਤੇ ਜਿਹਨਾਂ ਸੂਟਾਂ 'ਚ ਕੋਈ ਚੁੰਨੀ ਕੋਈ ਕਿਸੇ ਮੇਰੀ ਭੈਣ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਆਪਦਾ ਜੀ ਆਰਡਰ ਕਰ ਸਕਦੇ ਹੋ ਜੇ ਚਾਹੀਦੀ ਹੋਵੇ। ਪੂਰਾ ਵਧੀਆ ਸੋਫਟ ਕੱਪੜਾ ਵੀ ਗਰਮੀ 'ਚ ਲੈਣ ਵਾਸਤੇ ਇਹਦੀ ਬਹੁਤ ਮੰਗ ਸੀ। ਇਹ ਤੋਂ ਪਹਿਲਾਂ ਮੈਂ ਕਈ ਵਾਰੀ ਲਿਆ ਕੇ ਵੇਚ ਚੁੱਕੀ ਹਾਂ। ਹੁਣ ਆਪਣੇ 2 ਕੁ ਦਿਨਾਂ ਦੀਆਂ ਖਤਮ ਹੋਈਆਂ ਪਈਆਂ ਸੀ, ਤਾਂ ਬਈ ਕੱਲ੍ਹ ਮੈਂ ਲੈ ਕੇ ਆਈ ਹਾਂ। ਤੇ ਇਹ ਤੋਂ ਪਹਿਲਾਂ ਬਈ ਰਿਸ਼ਤੇਦਾਰ ਆ ਗਏ ਹਨਾ, ਕੁਛ ਤਾਂ ਘਰੇ ਆਪਦੇ ਮਰੀਜ਼ ਹੁੰਦੇ, ਕੁਛ ਰਿਸ਼ਤੇਦਾਰ ਲਹੂ ਪੀ ਲੈਂਦੇ ਆ। ਆਪ ਤੋਂ ਤਾਂ ਬੰਦੇ ਤੋਂ ਪਾਣੀ ਦੀ ਘੁੱਟ ਨਹੀਂ ਪੀਤੀ ਜਾਂਦੀ, ਉੱਠ ਕੇ ਚਾਹ ਹੋਰ ਬਣਾ ਕੇ ਸਿਰਹਾਣੇ ਰੱਖਣੀ ਪੈਂਦੀ ਹੈ, ਫਿਰ ਭਾਂਡੇ ਮਾਂਜੋ, ਬਦਲਾ ਲੈ ਰੱਖਿਆ। ਉਹਨਾਂ ਨੂੰ ਭੇਜੇ। ਅਜੇ ਬਈ ਰੋਟੀ ਖਾਧੀ ਨਹੀਂ ਕਿਉਂਕਿ ਬਸ ਚਿੱਤ ਨਹੀਂ ਠੀਕ ਸੀਗਾ। ਵਿੱਚ ਦੀ ਕਸਟਮਰ ਆ ਗਏ, 2 ਕਸਟਮਰ ਤੋਰ ਤੇ ਆਪਾਂ ਇੱਦੋਂ ਪਹਿਲਾਂ। ਤੇ ਆਪਣੇ ਕੋਲੇ ਬਈ ਹੋਰ ਸਮਾਨ ਬਹੁਤ ਆ ਚੁੱਕਿਆ, ਲੀੜਾ ਕੱਪੜਾ ਵਾਧੂ, ਆਪਾਂ ਤੁਹਾਨੂੰ ਦਿਖਾਈ ਜਾਵਾਂਗੇ ਰੋਜ਼ ਦਾ। ਤੇ ਹੁਣ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇ ਗਲਤ ਬੋਲਿਆ ਗਿਆ ਹੋਵੇ ਤਾਂ ਆਪਾਂ ਚਾਹੁੰਦੇ ਹਾਂ ਜੀ ਸੌਰੀ। ਤੇ ਹੋਰ ਕੋਲੇ ਆਪਣਾ ਸੌਰੀ ਜੀ, ਹੋਰ ਆਪਣੇ ਕੋਲੇ ਸੈੱਟ ਬਹੁਤ ਵਧੀਆ ਆ ਗਏ ਜੀ, ਜਿਵੇਂ ਕੰਨਾਂ ਵਾਲੇ ਝੁਮਕੇ ਝਮਕੇ ਗਰਲਸ ਦੇ ਪਾਉਣ ਲਈ, ਤੇ ਜਿਵੇਂ ਕਿ ਚੂੜੇ, ਸਿੰਗਲ ਚੂੜੇ ਬਹੁਤ ਸੋਹਣੇ ਆ ਗਏ ਵੀ, ਬਹੁਤ ਵਧੀਆ ਲੈ ਕੇ ਆਈ ਹਾਂ ਮੈਂ ਕੱਲ੍ਹ। ਤੇ ਇੱਕ ਲੈ ਕੇ ਆਈ ਜੀ ਮੈਂ ਕਲਰ, ਇੱਕ ਲੈ ਕੇ ਆਈ ਜੀ ਮੈਂ ਸਿੱਪੀਆਂ ਪੇਂਟ ਵਿੱਚ ਫੁੱਲ ਰੈਡੀ ਕਰਨ ਲਈ, ਤੇ ਇੱਕ ਲੈ ਕੇ ਆਈ ਜੀ ਮੈਂ ਲੈਸਾਂ ਲੂਸਾਂ। ਸਮਾਨ ਆਪਣੇ ਕੋਲੇ ਬਹੁਤ ਆ ਚੁੱਕਿਆ। ਤੇ ਬਈ ਕੱਲ੍ਹ ਦਾ ਬੁਖਾਰ ਹੋਇਆ ਪਿਆ, ਕਿਉਂਕਿ ਮੋਟਰਸਾਈਕਲ 'ਤੇ ਜਾਂਦੀ ਹਾਂ ਨਾ, ਫਿਰ ਮੋਟਰਸਾਈਕਲ ਨਾਲ ਮੇਰੇ ਸਾਰੇ ਸਰੀਰ ਨੂੰ ਧੜਕਾ ਬਹੁਤ ਜ਼ਿਆਦਾ ਆਉਂਦਾ ਅਤੇ ਮੇਰੀਆਂ ਲੱਤਾਂ 'ਚ ਬਹੁਤ ਜ਼ਿਆਦਾ ਦਰਦ ਹੋ ਰਿਹਾ। ਰਾਤ ਵੀ ਮੈਂ ਦਵਾਈ ਲਈ ਅਤੇ ਹੁਣ ਵੀ ਮੈਂ ਦਵਾਈ ਲਊਂਗੀ। ਬੁਖਾਰ ਜਾਂ ਕਦੇ ਮੁੜਕਾ ਆਉਣ ਲੱਗ ਜਾਂਦਾ, ਕਦੇ ਪਾਲਾ ਲੱਗਣ ਲੱਗ ਜਾਂਦਾ, ਤਾਂ ਕਰਕੇ ਬਈ ਸਰੀਰ ਤੋਂ ਇੰਨਾ ਨਾ ਝੱਲਿਆ ਨਹੀਂ ਜਾਂਦਾ, ਮਤਲਬ ਬਸ ਇੱਕ ਸਾਂਭ ਕੇ ਰੱਖਣ ਵਾਲਾ ਸਰੀਰ ਹੈ। ਅਤੇ ਬਸ ਇੱਕ ਵੀਡੀਓ ਬਿਨਾਂ ਸਰਿਆ ਨਹੀਂ, ਹੁਣ ਪਾਉਣੀ ਪਊਗੀ ਮੈਂ ਕਿਹਾ। ਅਤੇ ਬਈ ਮੈਂ ਲੈ ਕੇ ਆਉਂਗੀ ਹੁਣ ਗੱਡੀ, ਕਿਉਂਕਿ ਮੈਨੂੰ ਆਉਣਾ ਜਾਣਾ ਬਹੁਤ ਔਖਾ ਮੋਟਰਸਾਈਕਲ 'ਤੇ ਬਈ ਹੈ ਨਾ, ਫਿਰ ਸਮਾਨ ਵੀ ਫੜਨਾ ਕਰਨਾ ਔਖਾ ਬਹੁਤ ਹੈ। ਤਾਂ ਕਰਕੇ ਬਈ ਹੁਣ ਮੈਨੂੰ ਗੱਡੀ ਬਣ ਜੇ ਨਾ ਅਤੇ ਤਾਂ ਚੰਗੀ ਗੱਲ ਹੈ।
ਕਿਉਂਕਿ ਬਈ ਸਰੀਰ ਦੀ ਤਾਂ ਲੋੜ ਹੈ, ਹਜੇ ਬੱਚੇ ਬਹੁਤ ਛੋਟੇ ਆ। ਇੰਨਾ ਸਰੀਰ ਤੋਂ ਬਈ ਮੇਰੇ ਤੋਂ ਨਾ ਹੀ ਤਾਂ ਕੰਮ ਹੁੰਦਾ, ਨਾ ਹੀ ਮੈਥੋਂ, ਕਿਉਂਕਿ ਮੈਨੂੰ ਦੁਕਾਨ 'ਚ ਹੀ ਸਾਰਾ ਦਿਨ ਤੋਰਾ ਫੇਰਾ ਰਹਿੰਦਾ। ਸਾਂਭਾ ਸਮਾਈ ਸਮਾਨ ਦੀ, ਕਈ ਵਾਰੀ ਬਈ ਮੇਰੇ ਤੋਂ ਸਮਾਨ ਚੱਕਿਆ ਨਹੀਂ ਜਾਂਦਾ, ਫਿਰ ਮੈਂ ਛੱਡ ਦਿੰਦੀ, ਮੈਂ ਨਹੀਂ ਤਾਂ ਹੀ ਰਹੂਗਾ, ਉਵੇਂ ਪਿਆ ਰਹਿੰਦਾ ਬਸ। ਤਾਂ ਕਰਕੇ ਬਸ ਟਾਈਮ ਜਿਹਾ ਪਾਸ ਹੈ ਭਰਾਵੋ। ਕਾਹਦੀਆਂ ਕਮਾਈਆਂ ਜਦੋਂ ਸਰੀਰ ਕੰਡਮ ਹੋਵੇ ਹੈ ਨਾ, ਉਦੋਂ ਤਾਂ ਕਾਹਦੀਆਂ ਕਮਾਈਆਂ, ਇੱਕ ਟਾਈਮ ਪਾਸ ਸਰਦਾ ਨਹੀਂ, ਬਾਕੀ ਲਾਲਚ। ਇੱਕ ਮੈਥੋਂ ਵਿਹਲਿਆ ਨਹੀਂ ਰਿਹਾ ਜਾਂਦਾ। ਇੱਕ ਤਾਂ ਬੰਦਾ ਹੁੰਦਾ ਮਟਰ ਜਿਹਾ ਸਾਰਾ ਦਿਨ ਚੁੱਪ ਕਰਕੇ ਜੇ ਪਿਆ ਰਹਿੰਦਾ, ਮੈਥੋਂ ਤਾਂ ਵਿਹਲਾ ਇੱਕ ਮਿੰਟ ਵੀ ਨਹੀਂ ਰਹੀਦਾ। ਅਤੇ ਹੋਰ ਬਈ ਲੜਾਈ ਦਾ ਵਧੀਆ ਟਿਕ ਟਕਾ ਹੋ ਗਿਆ, ਚੰਗੀ ਗੱਲ ਹੈ, ਵਾਹਿਗੁਰੂ ਦਾ ਸ਼ੁਕਰਾਨਾ। ਪਤਾ ਨਹੀਂ ਕਿੰਨੇ ਕੁ ਕੋਈ ਮਾਵਾਂ ਦੇ ਪੁੱਤ ਮਰਦੇ ਵਿਚਾਰੇ, ਤਾਂ ਵੀ ਬਹੁਤ ਨੁਕਸਾਨ ਤਾਂ ਹੋਇਆ ਹੀ ਹੈ ਬਈ, ਹੈ ਨਾ। ਅਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਆਪਾਂ ਚਾਹੁੰਦੇ ਹਾਂ ਸੌਰੀ। ਅਤੇ ਜੇ ਕੋਈ ਚੀਜ਼ ਮੇਰੀ ਕਿਸੇ ਭੈਣ ਨੂੰ ਚਾਹੀਦੀ ਹੋਵੇ ਤਾਂ ਜ਼ਰੂਰ ਜੀ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਨੰਬਰ ਆਪਣਾ ਸਕਰੀਨ 'ਤੇ ਹੀ ਹੁੰਦਾ। ਅਤੇ ਮੇਰੀ ਵੀਡੀਓ ਸ਼ੇਅਰ, ਲਾਈਕ ਅਤੇ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਆ ਕਰੋ ਜੀ, ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ।